ਸਿੰਘ ਜੀ, ਜਿਹੜੀ ਚੋਰੀ ਹੋਈ ਆ, ਕਿੱਥੇ ਹੋਈ ਆ, ਕਿਹੜੀ ਜਗ੍ਹਾ ਇਹ ਤੇ ਕਿੰਨੇ ਬੰਦੇ ਸੀ, ਕੀ ਲੈ ਕੇ ਗਏ ਨੇ?
ਗੋਬਿੰਦਗੜ੍ਹ ਸੰਨਾ ਪਿੰਡ ਆ ਜੀ ਇਹ, ਅਤੇ ਤਿੰਨ ਬੰਦੇ ਆਏ ਨੇ ਜੀ ਅਤੇ ਚਾਰ ਐਲਈਡੀਆਂ ਲੈ ਗਏ ਜੀ, ਇੱਕ ਇਨਵੈਟਰ ਲੈ ਗਏ ਚੱਕ ਕੇ ਜੀ ਉਰੇ ਤੋਂ।
ਹੂੰ। ਅੱਛਾ।
ਹਾਂਜੀ।
ਜਿਹੜੀ CCTV 'ਚ ਆਈ ਆ ਸਾਰੀ ਜਿਹੜੀ ਇਹ ਵੀਡੀਓ, ਕੀ ਜੱਜਮੈਂਟ ਹੁੰਦੀ ਹੈ ਵੀ ਕੌਣ ਸੀ, ਕਿਸ ਤਰ੍ਹਾਂ ਦੇ ਉਹ?
ਇੱਕ ਤਾਂ ਸਿਕਿਉਰਿਟੀ ਗਾਰਡ ਸੀ ਜੀ ਬੰਦਾ ਜੀ, ਦੋ ਬੰਦੇ ਉਹ ਸੀ, ਜਿਹੜਾ ਦੂਸਰਾ ਬੰਦਾ ਸੀ ਉਹ ਟੀ ਸ਼ਰਟ ਔਰ ਲੋਅਰ ਪਾਈ ਹੋਈ ਸੀ ਉਹਦੇ ਜੀ, ਉਹੀ ਅੰਦਰ ਗਿਆ ਜੀ, ਉਹਨੇ ਸਾਰੀ ਛਾਣਬੀਣ ਕਰਕੇ ਉਹ ਲੈ ਗਿਆ ਜੀ ਇੱਥੋਂ।
ਹੂੰ। ਸਭ ਤੋਂ ਪਹਿਲਾਂ ਆ ਕੇ ਕੀ ਕੀ ਕੀਤਾ?
ਸਭ ਤੋਂ ਪਹਿਲਾਂ ਕੈਮਰੇ ਤੋੜੇ ਨੇ ਜੀ ਉਹਨਾਂ ਨੇ ਆ ਕੇ।
ਅੱਛਾ।
ਹਾਂਜੀ, ਉਸ ਤੋਂ ਬਾਅਦ ਫਿਰ ਸ਼ਟਰ ਉਹ ਕਰਿਆ ਜੀ।
ਤੁਹਾਨੂੰ ਵੀਡੀਓ ਕਿਵੇਂ ਮਿਲੀ ਹੈ?
ਵੀਡੀਓ ਮੇਰੇ ਕੋਲ ਇੱਥੇ ਕੈਮਰੇ ਲੱਗੇ ਹੋਏ ਨੇ ਜੀ, DVR 'ਚ ਮਿਲੀ ਹੈ, DVR ਉਹ ਭੁੱਲ ਗਏ ਜੀ ਉਰੇ।
ਉਹਨਾਂ ਨੇ ਬਾਹਰ ਕੱਢਿਆ ਪਿਆ?
ਹਾਂ, ਬਾਹਰ ਕਾਊਂਟਰ 'ਤੇ ਪਿਆ ਤੀ ਜੀ DVR। ਹਾਂਜੀ।
ਤੇ ਹੋਰ ਵੀ ਨਾਲ ਕਿਆ ਨੁਕਸਾਨ ਕੀਤਾ ਦੁਕਾਨ ਦਾ ਕਿਤੇ?
ਨਹੀਂ, ਹੋਰ ਤਾਂ ਬਸ ਇਹ ਇੱਕ ਬੈਟਰਾ ਲੈ ਗਏ ਨੇ ਜੀ, ਚਾਰ ਉਹ ਲੈ ਗਏ ਮੇਰੇ LED ਚੱਕ ਕੇ ਲੈ ਗਏ ਜੀ।
ਕਿੰਨੇ ਕੁ ਦਾ ਨੁਕਸਾਨ ਕਰ ਗਏ?
ਲੱਖ ਕੁ ਰੁਪਈਏ ਦਾ ਨੁਕਸਾਨ ਕਰ ਗਏ ਜੀ।
ਜਿਵੇਂ ਹੋਰ ਦੁਕਾਨ ਤੇ ਉਹ ਕਿੰਨਾ ਕੀ
ਉਹਦਾ ਜੀ ਸਿਲੰਡਰ ਸਿਲੰਡਰ ਲੈ ਗਏ ਜੀ, ਹਲਵਾਈ ਦੀ ਦੁਕਾਨ ਆ ਜੀ ਨਾਲ।
ਅੱਛਾ।
ਹਾਂਜੀ, ਰਾਜੂ ਸਵੀਟਸ ਜੀ।
ਕੀ ਮੰਗ ਕਰਦੇ ਹੋ ਤੁਸੀਂ?
ਅਸੀਂ ਤਾਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ ਜੀ, ਜਿਹੜੇ ਬੰਦੇ ਹੁਣ ਇੱਥੇ ਨਸ਼ੇ ਪੱਤੇ ਵਾਲੇ ਫਿਰਦੇ ਨੇ, ਇੱਕ ਤਾਂ ਉਹਨਾਂ ਦੀ ਨੱਥ ਪਾਈ ਜਾਵੇ ਜੀ, ਇੱਕ ਚੋਰੀਆਂ ਤੋਂ ਉਹ ਹੋਵੇ ਜੀ।
ਹੂੰ।
ਮੈਂ ਤਾਂ ਹੁਣ ਗਰੀਬ ਬੰਦਾ ਤਾਂ ਮਰ ਜੂ ਜੀ, ਇਹ ਗੱਲ ਹੋ ਗਈ ਜੀ।
ਤੇ ਤੁਹਾਡਾ ਇਸ 'ਤੇ ਹੀ ਗੁਜ਼ਾਰਾ ਚੱਲਦਾ ਦੁਕਾਨ 'ਤੇ?
ਹਾਂ, ਇਸੇ 'ਤੇ ਗੁਜ਼ਾਰਾ ਚੱਲਦਾ ਜੀ ਸਾਡਾ ਤਾਂ।
ਤੇ ਜਿਹੜੀ LCD ਸੀ ਉਹ ਤੁਹਾਡੇ ਗਾਹਕਾਂ ਦੀ ਸੀ ਜਾਂ
ਗਾਹਕਾਂ ਦੀਆਂ ਤੀ ਜੀ ਉਹ LCDਆਂ ਜੀ।
ਠੀਕ ਕੀਤੀ ਹੋਈ ਸੀ?
ਹਾਂ, ਠੀਕ ਕੀਤੀਆਂ ਹੋਈਆਂ ਸੀ ਜੀ, ਇੱਕ ਨਵੀਂ ਲੈ ਗਏ ਜੀ ਲਾ ਕੇ ਜੀ।
ਅੱਛਾ।
ਹਾਂ ਜੀ।
ਜੀ ਦਵਿੰਦਰ ਸਿੰਘ ਆ, ਮੇਰੀ ਦੁਕਾਨ ਹੈ ਜੀ ਉਰੇ ਰਾਜੂ ਸਵੀਟਸ ਦੇ ਨਾਮ 'ਤੇ ਜੀ। ਮੈਂ ਹਲਵਾਈ ਦਾ ਕੰਮ ਕਰਦਾ ਜੀ।
ਕੀ ਕੀ ਕੁਛ ਚੋਰੀ ਹੋਇਆ?
ਮੇਰੀ ਦੁਕਾਨ ਦਾ ਸ਼ਟਰ ਪੱਟਿਆ ਜੀ ਪਹਿਲਾਂ ਇਹਨਾਂ ਨੇ ਆ ਕੇ ਜੀ, ਸ਼ਟਰ ਪੱਟ ਕੇ ਉਹਦਾ ਸਿਲੰਡਰ ਵਗੈਰਾ ਚੱਕ ਕੇ ਲੈ ਗਏ ਜੀ।
ਕਿੰਨੇ ਸਿਲੰਡਰ ਸੀ?
ਦੋ ਸਿਲੰਡਰ ਲੈ ਗਏ ਜੀ।
ਭਰੇ ਹੋਏ ਸੀ?
ਹਾਂ ਜੀ, ਭਰੇ ਹੋਏ ਸੀ ਜੀ।
ਕੀ ਮੰਗ ਕਰਦੇ ਤੁਸੀਂ?
ਮੰਗ ਤਾਂ ਇਹੀ ਕਰਦੇ ਹਾਂ ਜੀ, ਸਭ ਤੋਂ ਪਹਿਲਾਂ ਤਾਂ ਇਹਨਾਂ ਨੂੰ ਰੋਕਿਆ ਜਾਵੇ ਜੀ, ਜਿਹੜੇ ਫਿਰਦੇ ਨੇ ਜੀ ਬੰਦੇ ਜੀ।
ਦੱਸਦਾ ਵੀਡੀਓ 'ਚ ਆਇਆ ਵੀ ਸਿਕਿਉਰਿਟੀ ਗਾਰਡ ਦਾ ਵੀ ਉਹ।
ਹਾਂਜੀ ਹਾਂ, ਉਹ ਲੱਗ ਰਿਹਾ ਵੀ ਜਿਵੇਂ ਸਿਕਿਉਰਿਟੀ ਗਾਰਡ ਹੈ ਜੀ ਕੋਈ ਸਪੈਸ਼ਲ, ਮਤਲਬ ਸਿਕਿਉਰਿਟੀ ਗਾਰਡ ਬੰਦਾ ਜਿਵੇਂ ਐਕਸਪਰਟ ਹੁੰਦੇ ਨੇ ਪੂਰੇ। ਪਹਿਲਾਂ ਕੈਮਰੇ ਤੋੜੇ ਉਹਨਾਂ ਨੇ ਆ ਕੇ ਜੀ, ਉਸ ਤੋਂ ਬਾਅਦ ਕੈਮਰੇ ਤੋੜ ਕੇ ਉੱਧਰ ਫਿਰ ਮੇਰੀ ਦੁਕਾਨ 'ਤੇ ਗਏ ਨੇ ਜੀ।
ਅੱਛਾ, ਬਾਅਦ 'ਚ ਕੀਤਾ।
ਹਾਂਜੀ ਹਾਂ।
ਤਾਂ ਟਾਈਮ ਤਾਂ ਲਾਈ ਆ ਉਹਨਾਂ ਨੇ।
ਹਾਂਜੀ ਹਾਂਜੀ ਹਾਂਜੀ।
ਅੰਦਰ ਜਾਣ ਵਾਲੀ ਤਾਂ ਗੱਲ ਆ।
ਬੈਟਰਾ ਲੈ ਕੇ ਚੱਕ ਕੇ ਇੱਧਰ LED ਲੱਗੀ ਹੋਈ ਆ ਦੀਆਂ ਦੋ ਦੀਆਂ ਜੀ, ਚਾਰ LED ਲੈ ਕੇ ਚੱਕ ਕੇ। ਬਸ ਭੁੱਲ ਗਏ ਜੀ ਉਰੇ, ਤਾਰਾਂ ਤੂਰਾਂ ਕੋ ਪੱਟੀਆਂ ਪਈਆਂ ਤੀਆਂ ਜੀ ਉਹਦੇ ਤਾਂ।
ਇੱਥੇ DVR ਚੱਕੀ।
ਚੱਕਿਆ ਨਹੀਂ ਜਾਣਾ, ਫਸਦਾ ਨਾ, ਫਸਦਾ ਜੀ, ਚੱਕਿਆ ਨਹੀਂ ਜਾਂਦਾ ਜੀ। ਨਾ ਫਸਦਾ ਜੀ, ਚੱਕਿਆ ਨਹੀਂ, ਖਿੱਚ ਲਿਆ ਨਾ ਮੂਹਰੋਂ ਨੂੰ।